ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV। Abohar ਤੋਂ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਅੱਜ ਹੋਏ ਇੱਕ ਕਤਲ ਮਾਮਲੇ ਦੇ ਦੋਸ਼ੀਆਂ ਨੂੰ ਪੁਲਿਸ ਵੱਲੋਂ ਕੁਝ ਹੀ ਘੰਟਿਆਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ। ਕਤਲਕਾਂਡ ਨੂੰ ਅੰਜਾਮ ਦੇਣ ਵਾਲੇ ਚਾਰੋਂ ਦੋਸ਼ੀਆਂ ਨੂੰ ਪੁਲਿਸ ਨੇ ਕਾਬੂ ਕਰ ਲਿਆ। SSP Gurmeet Singh ਨੇ ਇਸ ਦੇ ਸਬੰਧ ਵਿੱਚ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ। ਦੱਸ ਦਈਏ ਕਿ Abohar ਸੀਤੋ ਗੁੰਨੋ ਰੋਡ ਤੇ ਸਥਿਤ ਤਹਿਸੀਲ ਕੰਪਲੈਕਸ ਵਿੱਚ ਅੱਜ ਪੇਸ਼ੀ ਲਈ ਆਏ ਜਿਵੇਂ ਹੀ ਗੋਲੂ ਪੰਡਤ ਇੱਕ ਮਾਮਲੇ 'ਚ ਪੇਸ਼ੀ ਦੇ ਲਈ ਅਦਾਲਤ ਵਿੱਚ ਪਹੁੰਚਿਆ ਤਾਂ ਕੁਝ ਨੌਜਵਾਨਾਂ ਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ ਤੇ ਹਮਲਾਵਰ ਮੌਕੇ ਤੋਂ ਭੱਜ ਗਏ। ਗੋਲੂ ਦੇ ਸਾਥੀ ਉਸ ਨੂੰ ਤੁਰੰਤ ਇਲਾਜ ਦੇ ਲਈ ਹਸਪਤਾਲ ਲੈ ਕੇ ਗਏ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਇਸ ਕਤਲ ਤੋਂ ਬਾਅਦ ਪੁਲਿਸ ਵੱਲੋਂ ਜਿਵੇਂ ਹੀ ਜਾਂਚ ਸ਼ੁਰੂ ਕੀਤੀ ਗਈ, ਉਸ ਦੇ ਨਾਲ ਹੀ ਸੋਸ਼ਲ ਮੀਡੀਆ ਉੱਪਰ ਇੱਕ ਵੀਡੀਓ ਵਾਇਰਲ ਹੋ ਗਈ, ਜਿਸ ਵਿੱਚ ਗੱਗੀ ਲਾਹੌਰੀਆ ਨੇ ਇਸ ਕਤਲ ਦੀ ਜ਼ਿੰਮੇਵਾਰੀ ਲਈ।
ਕਾਂਡ ਹੋਇਆ, ਗੋਲੂ ਪੰਡਤ ਨੂੰ ਜਿਹੜਾ ਗੋਲੀਆਂ ਵੱਜੀਆਂ, ਉਹ ਅੱਜ ਤਰੀਕ ਤੇ ਆਉਣ ਕਰਕੇ, ਦੋਵਾਂ ਦਾ ਆਮਣਾ ਸਾਹਮਣਾ ਹੋਣ ਕਰਕੇ ਉਹ ਮੇਰੇ ਤੇ ਹੈਵੀ ਹੁੰਦਾ ਸੀ। ਠੀਕ ਹੈ ਜੀ। ਇਹਨਾਂ ਨੇ ਮੇਰੇ ਪਹਿਲਾਂ ਵੀ ਸੱਟਾਂ ਮਾਰੀਆਂ। ਇਹ ਜਿੱਥੇ ਵੀ ਫੜੇ ਜਾਂਦੇ ਉੱਥੇ ਮੇਰਾ ਨਾਂ ਲੈਂਦੇ ਵੀ ਇਹ ਗੱਗੀ ਮਾਰਨਾ, ਗੱਗੀ ਲਾਹੌਰੀਏ ਨੂੰ ਮਾਰਨਾ। ਠੀਕ ਹੈ ਜੀ। ਜਿਹੜਾ ਕੋਈ ਵੀ ਕੋਈ ਨਜਾਇਜ਼ ਤੰਗ ਨਾ ਕੀਤਾ ਜਾਵੇ ਕਿਸੇ ਨੂੰ, ਇਹ ਮੈਂ ਕੀਤਾ। ਜਿਹੜਾ ਇਹ ਗੋਲੂ ਪੰਡਤ ਤੇ ਜੀਤਾ ਆਂਦੇ ਸੀ ਨਾ ਵੀ ਗੱਗੀ ਮਾਰਨਾ ਸੀ, ਗੱਗੀ ਲਾਹੌਰੀਆ ਮਾਰਨਾ, ਇਹਨਾਂ ਨੂੰ ਆਖੋ ਹੁਣ ਮਾਰ ਲੋ। ਠੀਕ ਹੈ, ਗੱਗੀ ਨੂੰ ਮਾਰਨਾ ਕਿਤੇ ਸੌਖਾ ਨਹੀਂਗਾ। ਕੋਈ ਗੱਲ ਨਹੀਂ, ਸਮਾਂ ਆਊਗਾ, ਤੁਸੀਂ ਹੁਣ ਕੱਢ ਲਿਆ ਜੇ ਜਿਹੜਾ ਮੇਰੇ ਸੱਟਾਂ ਮਾਰੀਆਂ ਸੀ ਤੁਸੀਂ, ਮੈਂ ਤਾਂ ਕੱਢ ਲਈ ਆਪਦੀ।
ਉਧਰ ਪੁਲਿਸ ਨੇ forensic team, STF, CIA Fazilka, inspector Maninder Singh ਅਤੇ ਹੋਰ ਪੁਲਿਸ ਮੁਲਾਜ਼ਮਾਂ ਦੇ ਨਾਲ ਕਾਤਲਾਂ ਨੂੰ ਫੜਨ ਲਈ ਟੀਮਾਂ ਤਾਇਨਾਤ ਕਰ ਦਿੱਤੀਆਂ ਗਈਆਂ ਅਤੇ ਇਹਨਾਂ ਟੀਮਾਂ ਨੂੰ ਸ਼ਾਮ ਹੁੰਦੇ ਹੁੰਦੇ ਵੱਡੀ ਸਫਲਤਾ ਮਿਲ ਗਈ। ਪੁਲਿਸ ਵੱਲੋਂ ਕਤਲ ਦੇ ਚਾਰੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। SSP Gurmeet Singh ਨੇ ਇਸ ਦੇ ਸਬੰਧ ਵਿੱਚ ਜਾਣਕਾਰੀ ਦਿੱਤੀ ਹੈ। ਇਸ ਦੇ ਸਬੰਧ ਵਿੱਚ ਵਧੇਰੇ ਜਾਣਕਾਰੀ ਦੇ ਲਈ Abohar ਤੋਂ ਮੇਰੇ ਸਹਿਯੋਗੀ ਧਰਮਿੰਦਰ ਦੀ ਦੇਖੋ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ, Dainik ਸਵੇਰਾ ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ ਹਾਂ Abohar ਦੇ ਐਸਪੀ ਆਫਿਸ ਦੇ ਬਾਹਰ। ਇਹੀ ਕੋਰਟ ਕੰਪਲੈਕਸ ਹੈ, ਇੱਥੇ ਹੀ ਐਸਪੀ ਆਫਿਸ ਹੈ, ਜਿੱਥੇ ਸਵੇਰੇ ਅੱਜ ਕੋਰਟ ਕੰਪਲੈਕਸ ਦੀ ਪਾਰਕਿੰਗ ਦੇ ਵਿੱਚ, ਵਕੀਲਾਂ ਦੀ ਪਾਰਕਿੰਗ ਦੇ ਵਿੱਚ ਕੁਝ ਹਮਲਾਵਰਾਂ ਨੇ ਗੋਲੀਆਂ ਚਲਾ ਕੇ ਆਕਾਸ਼ਦੀਪ ਉਰਫ ਗੋਲੂ ਪੰਡਤ ਦਾ ਕਤਲ ਕਰਤਾ ਸੀ। ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਇਸ ਕਤਲ ਦੇ ਜੋ ਚਾਰ ਆਰੋਪੀ ਸਨ, ਉਹਨਾਂ ਨੂੰ ਫੜਨ ਦੇ ਵਿੱਚ ਸਫਲਤਾ ਹਾਸਿਲ ਕੀਤੀ ਹੈ। ਚਾਰਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ, ਚਾਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਵਕਤ ਜਾਣਕਾਰੀ ਦੇਣ ਵਾਸਤੇ ਪ੍ਰੈਸ ਕਾਨਫਰੰਸ ਕਰ ਰਹੇ ਨੇ ਫਾਜ਼ਿਲਕਾ ਦੇ ਐਸਐਸਪੀ ਸਰਦਾਰ ਗੁਰਮੀਤ ਸਿੰਘ ਜੀ। ਜਾਣਦੇ ਹਾਂ ਕਿ ਕਿਹੜੀ ਕਿਹੜੀ ਧਾਰਾ ਦੇ ਵਿੱਚ ਕੇਸ ਦਰਜ ਕੀਤਾ ਗਿਆ ਹੈ, ਕੀ ਕੁਝ ਬਰਾਮਦਗੀ ਹੋਈ ਹੈ ਤੇ ਇਸ ਮਰਡਰ ਦਾ ਮੇਨ ਮੋਟਿਵ ਕੀ ਸੀ, ਕਾਰਨ ਕੀ ਰਿਹਾ। ਇਹ ਸਾਰੀਆਂ ਗੱਲਾਂ ਦੇ ਜਵਾਬ ਦੇਣ ਵਾਸਤੇ ਇਸ ਵਕਤ ਐਸਐਸਪੀ ਫਾਜ਼ਿਲਕਾ ਪ੍ਰੈਸ ਕਾਨਫਰੰਸ ਕਰ ਰਹੇ ਨੇ।
ਸਵੇਰੇ ਮਾਰਨਿੰਗ ਕਰੀਬ 10, 10:15 ਦੇ ਲਾਗੇ ਇੱਕ ਜਿਹੜਾ ਇੱਥੇ ਕੋਰਟ ਕੰਪਲੈਕਸ ਤੇ ਜਿਹੜਾ ਵਕੀਲਾਂ ਵਾਲੀ ਪਾਰਕਿੰਗ ਸੀ, ਉਹਦੇ ਵਿੱਚ ਇੱਕ ਇਨਸੀਡੈਂਟ ਜਿਹੜਾ ਹੈਪਨ ਹੋਇਆ ਸੀਗਾ, ਜਿਹਦੇ ਵਿੱਚ ਗੋਲੂ ਪੰਡਤ ਨਾਂ ਦਾ ਜਿਹੜਾ ਵਿਅਕਤੀ ਸੀਗਾ, ਜਿਹਨੂੰ ਕਿ ਕੋਈ 4-5 ਲੋਕ ਆਏ ਜਿਹੜੇ ਆ ਕੇ ਉਹਨੂੰ ਗੋਲੀਆਂ ਦੇ ਨਾਲ ਮਾਰ ਦਿੱਤਾ ਸੀਗਾ। ਸੋ ਇਸ ਮਾਮਲੇ ਦੇ ਵਿੱਚ ਜਦੋਂ ਸਾਨੂੰ ਇਹਦੀ ਇੰਟੀਮੇਸ਼ਨ ਹੋਈ, ਇਹ ਇਮੀਡੀਏਟਲੀ ਮੌਕੇ ਤੇ ਰਸ਼ ਕਰਕੇ ਤੇ ਆਪਾਂ ਇਹ ਸਾਰਾ ਹੀ ਜਿਹੜਾ ਇਹਨੂੰ ਵਰਕਆਊਟ ਕੀਤਾ ਇਸ ਕੇਸ ਨੂੰ, ਉਹ ਸਾਰਾ ਹੀ ਉਹਦੇ ਇਨਵੈਸਟੀਗੇਸ਼ਨ ਦੀਆਂ ਸਾਨੂੰ ਵੱਖਰੀਆਂ ਵੱਖਰੀਆਂ ਲਾਈਨਸ ਮਿਲੀਆਂ। ਉੱਤੇ ਅਸੀਂ ਸਾਰੀਆਂ ਹੀ ਟੀਮਾਂ ਵਗੈਰਾ, 3 ਐਸਪੀ, ਡੀਐਸਪੀ, ਐਸਐਚਓ ਸਾਹਿਬਾਨ, ਘੱਟੋ ਘੱਟ 10-15 ਪਾਰਟੀਆਂ ਜਿਹੜੀਆਂ ਇਹਦੇ ਵੱਖਰੀਆਂ ਵੱਖਰੀਆਂ ਲਾਈਨ ਆਫ ਇਨਵੈਸਟੀਗੇਸ਼ਨ ਤੇ ਜਿਹੜੀਆਂ ਐਂਡ ਰੂਟਸ ਨੂੰ ਜਿਹੜਾ ਫੋਲੋ ਕੀਤਾ। ਉਹਨੂੰ ਫੋਲੋ ਕਰਦੇ ਹੋਏ ਸਾਨੂੰ ਹੁਣੀ ਥੋੜ੍ਹੀ ਦੇਰ ਪਹਿਲਾਂ ਜਿਹੜੀ ਸਾਨੂੰ ਸਫਲਤਾ ਹੋਈ ਹੈ ਕਿ ਇਹਦੇ ਵਿੱਚ ਜਿਹੜੇ ਅਸੀਂ ਜਿਹੜਾ ਮੇਨ ਦੋਸ਼ੀ ਸੀਗਾ ਉਹ ਗਗਨਦੀਪ ਸਿੰਘ ਉਰਫ ਗੱਗੀ ਲਾਹੌਰੀਆ ਸੀਗਾ, ਇਹਦਾ ਸੀਗਾ। ਇਹਨੂੰ ਜਿਹੜਾ ਗੋਲੀਆਂ ਮਾਰ ਕੇ ਆਪਣੇ ਸਾਥੀਆਂ ਦੇ ਨਾਲ ਮਾਰਿਆ ਸੀਗਾ। ਇਹਦੇ ਵਿੱਚ ਇਹਨੂੰ ਉਹਦੇ ਬਾਅਦ ਇੱਕ ਮੀਡੀਆ ਤੇ ਇੰਸਟਾਗ੍ਰਾਮ ਤੇ ਵੀ ਇਹਨੇ ਰਿਲੀਜ਼ ਕੀਤਾ ਸੀਗਾ ਵੀ ਇਹਨੂੰ ਮੈਂ ਮਾਰਿਆ ਕਿ ਮੇਰੇ ਨਾਲ ਇਹਦੀ ਪਰਸਨਲ ਐਨਮਿਟੀ ਸੀਗੀ। ਸੋ ਅਸੀਂ ਇਹਨੂੰ ਬੜੀ ਮੁਸਤੈਦੀ ਦੇ ਨਾਲ ਜਿਹੜਾ ਤੁਹਾਡੇ ਸਾਰਿਆਂ ਦੀ ਜਿਹੜੀ ਤੁਸੀਂ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸਾਨੂੰ ਇਸ ਕੇਸ ਦੇ ਵਿੱਚ, ਇਨਪੁਟ ਵੀ ਸਾਨੂੰ ਦਿੱਤੀਆਂ, ਉਹ ਅਸੀਂ ਨਹੀਂ ਰਿਵੀਲ ਕਰ ਸਕਦੇ। So as a result of that cooperation ਜਿਹੜਾ ਅੱਜ ਸਾਡੀਆਂ ਟੀਮਾਂ ਨੇ, 3 ਐਸਪੀ, ਸਾਰੇ ਸਾਡੇ ਡੀਐਸਪੀ ਸਾਹਿਬਾਨ, ਇਹ ਮੌਕੇ ਤੇ ਜਾ ਕੇ ਜਿਹੜਾ ਅਸੀਂ ਇਹਨਾਂ ਨੂੰ ਜਿਹੜਾ ਉੱਥੋਂ ਜਿਹੜਾ ਰਾਉਂਡ ਅਪ ਕੀਤਾ। ਸੋ ਇਹਦੇ ਵਿੱਚ ਹੁਣ ਰਾਉਂਡ ਅਪ ਕਰ ਲਿਆ ਸੀ ਇਹਨਾਂ ਦੀਆਂ, ਅਸੀਂ ਹੁਣ ਅਰੈਸਟ ਜਿਹੜੀਆਂ ਇਹਨਾਂ ਦੀਆਂ ਪਾ ਲਈਆਂ ਵਾ, ਪਾ ਕੇ ਹੁਣ ਇਹਨੂੰ ਸਵੇਰੇ ਅਸੀਂ ਕੋਰਟ 'ਚ ਪੇਸ਼ ਕਰਾਂਗੇ, ਇਹਦੀ ਤਫਤੀਸ਼ ਕਰਾਂਗੇ ਇਹਦੀ ਸਾਰੀ, ਕਿ ਅਜੇ ਤੱਕ ਜਿਹੜੀ ਸਸਟੇਨਡ ਇੰਟਰੋਗੇਸ਼ਨ ਨਹੀਂ ਹੋ ਸਕੀ। ਪ੍ਰੀਲਿਮਿਨਰੀ ਦੇ ਵਿੱਚ ਆਇਆ ਵਾ ਵੀ ਇਹ ਚਾਰ ਬੰਦੇ ਆ, ਵਿਸ਼ਨੂੰ ਨੰਦਾ ਵਾ, ਸੁਸ਼ੀਲ ਕੁਮਾਰ ਹੈ, ਇੱਕ ਅਮਨ ਤੋਤਾ ਵਾ ਤੇ ਇੱਕ ਗਗਨਦੀਪ, ਜਿਹੜਾ ਗਗਨਦੀਪ ਗੱਗੀ ਲਾਹੌਰੀ ਆ, ਜਿਹੜਾ ਇਹ ਮੇਨ ਬੰਦਾ ਹੈ। ਸੋ ਇਹਨਾਂ ਕੋਲ ਆਪਾਂ ਹੁਣ ਕੱਲ੍ਹ ਜਿਹੜਾ ਇਹਨਾਂ ਕੋਲ ਆਪਾਂ ਤਫਤੀਸ਼ ਦੇ ਵਿੱਚ ਇਹਦਾ ਜਿਹੜਾ ਵੈਪਨ ਆਫ ਆਫੈਂਸ ਵੀ ਜਿਹੜਾ ਉਹ ਰਿਕਵਰ ਕਰਾਵਾਂਗੇ, ਗੱਡੀਆਂ ਵੀ ਕਰਾਵਾਂਗੇ ਰਿਕਵਰ। ਸੋ ਸਾਰਾ ਅਸੀਂ ਜਿਹੜਾ ਇਹ ਨੈਟਵਰਕ ਜਿਹੜਾ ਆਪਾਂ ਬਸਟ ਕਰਾਂਗੇ। ਸੋ ਇਹਦੇ ਵਿੱਚ ਨਾਲ ਹੀ ਮੈਂ ਇੱਕ ਜਿਹੜੀ ਆਪਾਂ ਮੈਂ Abohar ਨਿਵਾਸੀਆਂ ਨੂੰ ਜਿਹੜਾ ਇਹ ਇੱਕ ਰਿਕੁਐਸਟ ਕਰਦਾ ਵੀ ਤੁਸੀਂ ਸਾਡਾ ਸਹਿਯੋਗ ਦਿੰਦੇ ਹੋ ਤੇ ਤਾਂ ਹੀ ਜਿਹੜੀ ਸਾਡੀ ਇਹ ਕਾਮਯਾਬੀ ਹੁੰਦੀ ਆ। ਸੋ ਅਸੀਂ ਬਿਲਕੁਲ ਤੁਹਾਡੇ ਨਾਲ ਜਿਹੜਾ ਹਰ ਟਾਈਮ ਜਿਹੜਾ 24x7 ਜਿਹੜਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਤੁਹਾਨੂੰ ਕਿਤੇ ਵੀ ਕੋਈ ਕਿਸੇ ਬੰਦੇ ਤੋਂ ਸਕੇਅਰਡ ਹੋਣ ਦੀ ਲੋੜ ਨਹੀਂ ਆ। ਇਹ ਬੰਦਿਆਂ ਦੇ ਪੱਲੇ ਕੁਛ ਹੁੰਦਾ ਨਹੀਂਗਾ, ਨੌਨਸੈਂਸ ਬੰਦੇ ਆ ਸਾਰੇ, ਇਹ ਕਰਦੇ ਵਾਰਦਾਤਾਂ ਕਰਕੇ ਤੇ ਕਰਕੇ ਭੱਜ ਜਾਂਦੇ ਆ। ਸੋ ਸਾਡੀ ਇਹਨਾਂ ਨੂੰ ਸਖਤ ਚੇਤਾਵਨੀ ਆ ਕਿ ਜਿਹੜਾ ਵੀ ਕਿਤੇ ਕੋਈ ਵਾਰਦਾਤ ਕਰੂਗਾ, ਉਹਨੂੰ ਇੱਕ ਡੈਮੋਨਸਟ੍ਰੇਟਿਵ ਐਕਸ਼ਨ ਹੋਊਗਾ ਉਹਦੇ ਤੇ।
ਮਤਲਬ ਕਿਸੇ ਨੂੰ ਨਹੀਂ ਛੱਡਿਆ ਜਾਊਗਾ। ਉਹਨੂੰ ਉਹ ਆਪ ਹੋਇਆ, ਉਹਨੂੰ ਪਨਾਹ ਦੇਣ ਵਾਲਾ ਹੋਇਆ, ਉਹਨੂੰ ਪੈਸੇ ਦੇਣ ਵਾਲਾ ਹੋਇਆ, ਕੋਈ ਵੀ ਹੋਇਆ, ਇਹ ਸਾਰੇ ਹੀ ਆਪਾਂ ਇਸ ਕੇਸ ਦੇ ਵਿੱਚ ਜਿਹੜਾ ਉਹਨਾਂ ਨੂੰ ਪਾਵਾਂਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਸੋ ਸਾਡੇ ਵੱਲੋਂ ਜਿਹੜਾ ਇਹ ਕੇਸ ਦੀ ਜਿਹੜੀ ਅੱਗੇ ਤਫਤੀਸ਼ ਚੱਲੇਗੀ, ਇਹਦੇ ਵਿੱਚ ਅਸੀਂ ਹੋਰ ਵੀ ਵੇਖਾਂਗੇ ਵੀ ਕਿੱਥੇ ਕਿੱਥੇ ਦੀ ਨੈਟਵਰਕਿੰਗ ਹੋਈ, ਕਿਹੜੇ ਕਿਹੜੇ ਬੰਦੇ ਨੇ ਇਹਨਾਂ ਨੂੰ ਸਹਿਯੋਗ ਕੀਤਾ, ਉਹ ਸਾਰਿਆਂ ਨੂੰ ਹੀ ਅਸੀਂ ਫੜ ਕੇ ਜਿਹੜਾ ਇਹ 302 ਦੇ ਮੁਕੱਦਮੇ ਵਿੱਚ ਅੰਦਰ ਦੇਵਾਂਗੇ, ਭਾਵੇਂ ਉਹਦਾ ਕੋਈ ਭੈਣ ਹੈ, ਭਰਾ ਹੈ, ਜਿਹੜਾ ਮਰਜ਼ੀ ਹੈ। ਸੋ ਤਫਤੀਸ਼ ਜਿਹੜੀ ਸਾਡੀ ਚੱਲ ਰਹੀ ਹੈ, ਨਾਲੋਂ ਨਾਲ ਜੇ ਕੋਈ ਕੱਲ੍ਹ ਸਾਡੀ ਹੋਰ ਕੋਈ ਇਹਦੇ ਵਿੱਚ ਕੋਈ ਕਾਮਯਾਬੀ ਹੋਈ ਹੈ, ਤੁਹਾਨੂੰ ਅਸੀਂ ਨਾਲੋਂ ਨਾਲ ਅਪਡੇਸ਼ਨ ਦਿੰਦੇ ਰਵਾਂਗੇ।
ਸਰ, ਮੇਨ ਇਹ ਕਲੀਅਰ ਕਰ ਦਿਓ, ਗੱਗੀ ਲਾਹੌਰੀਆ ਗ੍ਰਿਫਤਾਰ ਹੋਇਆ ਇਸ ਕੇਸ 'ਚ ਹਾਲੇ?
ਹਾਂ, ਗੱਗੀ ਲਾਹੌਰੀਆ ਗ੍ਰਿਫਤਾਰ ਹੋ ਗਿਆ ਵਾ।
ਤੇ ਉਹਦੇ ਨਾਲ ਤਿੰਨ ਸਾਥੀ ਨੇ?
ਉਹਦੇ ਨਾਲ ਤਿੰਨ ਸਾਥੀ, ਜਿਹੜਾ ਮੈਂ ਤੁਹਾਨੂੰ ਨਾਮ ਦਿੱਤੇ।
ਇਹਨਾਂ ਨੇ ਮਰਡਰ ਕੀਤਾ ਕਿਉਂ ਹੈ ਜੀ? ਉਹ ਤਾਂ ਚਲੋ ਵੀਡੀਓ 'ਚ ਬੋਲ ਰਿਹਾ।
ਵੇਖੋ, ਵੀਡੀਓ 'ਚ ਬੋਲ ਗਿਆ। ਜ਼ਿਆਦਾਤਰ ਕਾਰਨ ਇਹਦਾ ਇਹੀ ਹੈ, ਪਰਸਨਲ ਐਨਮਿਟੀ ਹੈ, ਕਿਉਂਕਿ ਦੋ ਇਹ ਪਹਿਲਾਂ ਵੀ ਇੱਕ ਦੂਜੇ ਨਾਲ ਲੜਾਈ ਝਗੜਾ ਕਰਦੇ ਸੀਗੇ। ਸੋ ਇਹਦੇ ਵਿੱਚ ਜਿਹੜੀ ਸਸਟੇਨਡ ਇੰਟਰੋਗੇਸ਼ਨ ਜਿਹੜੀ ਉਹ ਕਰਕੇ ਅਸੀਂ ਤੁਹਾਨੂੰ ਕੱਲ੍ਹ ਬਾਅਦ ਦੁਪਹਿਰ ਜਿਹੜਾ ਇਹਦਾ ਦੱਸਾਂਗੇ ਵੀ ਇਹਦੇ ਐਕਚੁਅਲ ਜਿਹੜਾ ਹੋਰ ਵੀ ਕੋਈ ਇਹਦਾ ਕਾਰਨ ਸੀਗਾ ਇਹਦੇ ਪਿੱਛੇ ਜਾਂ ਇਹਦਾ ਇਹੀ ਸੀਗਾ।
ਸਰ, ਗੱਗੀ ਲਾਹੌਰੀਆ ਨੇ ਆਪਣੀ ਵੀਡੀਓ 'ਚ ਕਿਹਾ ਕਿ ਮੈਂ ਵੀ ਇੱਥੇ ਆਇਆ ਸੀ ਤਰੀਕ ਭੁਗਤਣ ਵਾਸਤੇ। ਕੀ ਸੇਮ ਕੇਸ 'ਚ ਆਏ ਸੀ ਜੀ ਉਹ?
ਨਹੀਂ, ਗੱਗੀ ਲਾਹੌਰੀ ਇਹਦੇ ਇਸ ਤਰੀਕ ਦਾ ਨਹੀਂ ਹੋਇਆ।
ਅੱਛਾ ਜੀ।
ਉਹ ਤੇ ਸਿਰਫ ਵੇਖੋ, ਉਹ ਕਰੀਬ ਜੁਲਾਈ ਦੇ ਵਿੱਚ ਮਿਸਿੰਗ ਸੀਗਾ, ਉਹਦੇ ਖਿਲਾਫ ਜੁਲਾਈ ਦੇ ਵਿੱਚ ਅਸੀਂ ਇੱਕ FIR ਦਰਜ ਕੀਤੀ ਸੀ 307 ਦੀ। ਉਦੋਂ ਤੋਂ ਇਹਨਾਂ ਹੀ ਫੋਲੋ ਕਰ ਰਹੇ ਸੀ ਕਿ ਇਹ ਬੰਦਾ ਘਰ ਨਹੀਂ ਆ ਰਿਹਾ ਸੀਗਾ ਆਪਣੇ।
ਸਰ, ਗੱਗੀ ਦੀ ਮਨਸ਼ਾ ਪਤਾ ਲੱਗੀ ਹੈ, ਇੱਕ ਸੋਸ਼ਲ ਮੀਡੀਆ ਤੇ ਅੱਜ ਲੱਗੀ, ਉਹਨੇ ਵੀਡੀਓ ਪਾ ਕੇ ਇੱਕ ਸ਼ਹਿਰ ਕੀ ਕਹਿਣਾ ਚਾਹੁੰਦਾ ਵੀ ਆਪ ਨੂੰ?
ਦਹਿਸ਼ਤ ਪਾਉਣ ਦੀ ਕੋਸ਼ਿਸ਼ ਕੀਤੀ ਹੈ ਜੀ।
ਦੇਖੋ, ਉਹ ਇਹ ਤੁਹਾਨੂੰ ਦੱਸਿਆ ਨਾ ਵੀ ਇਹ ਨੌਨਸੈਂਸ ਲੋਕ ਹੁੰਦੇ ਆ, ਇਹਨਾਂ ਨੇ ਇਹੋ ਜਿਹਾ ਕੰਮ ਕਰਨਾ ਹੀ ਹੁੰਦਾ, ਪਰ ਇਹਨਾਂ ਦੀ ਸਾਨੂੰ ਪਰਵਾਹ ਨਹੀਂ ਕਰਨੀ ਚਾਹੀਦੀ। ਜੇ ਤੁਸੀਂ ਇਕੱਠੇ ਹੋ, ਤੁਹਾਡਾ ਇਕੱਠ ਹੈ, ਤੇ ਇਹ ਆਪਣਾ ਕੁਝ ਨਹੀਂ ਕਰ ਸਕਦੇ।
ਟੋਟਲ ਕਿੰਨੇ ਬੰਦੇ ਇਨਵੋਲਵ ਸੀ ਇਹਦੇ ਵਿੱਚ ਜੀ, ਪਤਾ ਲੱਗਿਆ?
ਇਹਦੇ ਵਿੱਚ ਵੇਖੋ, ਹਾਲ ਦੀ ਘੜੀ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਆਈ, ਇਹਦੇ ਵਿੱਚ ਆ ਗਿਆ ਵੀ ਪੰਜ ਬੰਦੇ ਆਏ। ਜਿਹੜਾ ਜਿਹੜਾ ਪੰਜਵਾਂ ਬੰਦਾ ਉਹ ਵੀ Abohar ਦਾ, ਉਹਦਾ ਇਹਦਾ ਆਪਾਂ ਕਰ ਰਹੇ, ਉਹਦਾ ਨਾਮ ਵਗੈਰਾ ਪੁੱਛ ਕੇ ਉਹ ਵੀ ਅਸੀਂ ਸਵੇਰ ਤੱਕ ਉਹਨੂੰ ਅਰੈਸਟ ਕਰਾਂਗੇ।
ਸਰ, ਕਿਹੜੀ ਕਿਹੜੀ ਧਾਰਾ ਲਗਾਈਆਂ ਗਈਆਂ ਜੀ?
ਦੇਖੋ, ਧਾਰਾ ਇਹਦੀ ਜਿਹੜੀ ਲਾਈ ਹੈ, ਆਪਾਂ 103, 126 2, 351 3, 61, 61 2, 190, 191 3 ਤੇ 25 27 52 ਐਂਡ ਅਸਲਾ ਐਕਟ ਜਿਹੜਾ 25 27 52 ਅਸਲਾ ਐਕਟ। ਇਹ BNS ਦੀਆਂ ਧਾਰਾ ਹੈ, 102 ਹੈ, ਇਹ 302 ਹੈ, ਪਲੱਸ ਕਨਸਪੀਰੇਸੀ ਹੈ। ਹੁਣ
ਸਰ, ਗੱਗੀ ਲਾਹੌਰੀਆ ਤੋਂ ਇਲਾਵਾ ਤਿੰਨ ਨਾਮ ਜਿਹੜੀ ਤੁਹਾਡੇ ਕੋਲ ਹੈ ਤਾਂ ਉਹ ਦੱਸ ਸਕਦੇ ਹੋ ਤਾਂ ਦੱਸ ਦਿਓ, ਤਿੰਨ ਨਾਮ ਜਿਹੜੇ ਫੜੇ ਨੇ।
ਦੱਸਦੇ ਮੈਂ ਅੱਗੇ, ਇੱਕ ਵਿਸ਼ਨੂੰ ਨੰਦਾ, ਇੱਕ ਸਾਹਿਲ ਸੁਸ਼ੀਲ ਕੁਮਾਰ ਹੈ, ਇੱਕ ਅਮਨ ਤੋਤਾ ਵਾ।
ਸਰ, ਇਹ ਫਾਇਰ, ਟੋਟਲ ਫਾਇਰ ਕਿੰਨੇ ਕੱਢੇ ਸੀ ਜੀ?
ਮਾਮਲਾ ਟਰੇਸ ਕਰ ਲਿਆ? ਕਿਹੜੇ ਕਿਹੜੇ ਅਫਸਰ ਇਸ ਕੜੀ ਨੂੰ ਜੋੜਨ ਵਾਸਤੇ ਲੱਗੇ ਹੋਏ?
ਦੇਖੋ, ਇਸ ਕੇਸ ਦੇ ਵਿੱਚ ਸਾਡੇ ਐਸਪੀ ਨੇ, ਐਸਪੀ Abohar ਨੇ, ਗੁਰਮੀਤ ਸਿੰਘ ਨੇ, ਐਸਪੀ ਡੀ ਨੇ, ਤਰੁਣ ਰਤਨ ਜੀ ਨੇ, ਐਸਪੀ ਆਸ਼ਵੰਤ ਜੀ ਨੇ, ਇਹਨਾਂ ਨੇ ਸਾਰਾ ਟੈਕਨੀਕਲ ਵੇਖ ਕੇ ਸਾਰੀ ਲੀਡਾਂ ਫਾਲੋ ਕੀਤੀਆਂ। ਡੀਐਸਪੀ ਡੀ ਨੇ ਸਾਰੇ, ਹੋਰ ਐਸਐਚਓ ਵਗੈਰਾ ਸਾਡੇ ਸਾਰੇ ਆ, ਸੀਆਈਏ ਦੋਨੇ ਆ ਸਾਡੇ, ਸੀਆਈਏ ਫਾਜ਼ਿਲਕਾ, ਸੀਆਈਏ। ਸੋ ਇਹ ਸਾਰੀ ਟੀਮ ਨੇ ਹੀ ਜਿਹੜਾ ਇਹਦਾ ਵਰਕਆਊਟ ਪ੍ਰੋਪਰ ਕੀਤਾ ਹੈ।
ਸਰ, ਉਹਦਾ ਅਸਲਾ ਲਾਇਸੈਂਸੀ ਸੀ ਜਾਂ ਵੈਸੇ ਹੀ ਸੀ?
ਇਹ ਨਾ ਅਸੀਂ ਤਸਦੀਕ ਕਰਨ ਦੇ ਆ, ਜਿਹੜਾ ਅਸਲਾ ਵਗੈਰਾ ਸਾਨੂੰ ਅਜੇ ਤੱਕ ਕੁਛ ਇਹਨਾਂ ਤੋਂ ਹੋਇਆ ਨਹੀਂ ਰਿਕਵਰ। ਉਹ ਅਸੀਂ ਇਹਨਾਂ ਨੂੰ ਪੁੱਛਗਿੱਛ ਤੋਂ ਬਾਅਦ ਇਹਨਾਂ ਕੋਲ ਵੇਖੋ ਕਿਤੇ ਨਾ ਕਿਤੇ ਤਾਂ ਰੱਖਿਆ ਹੋਊਗਾ ਨਾ, ਵਰਤਿਆ ਜਿਹੜਾ ਇਹਨਾਂ ਨੇ।
ਸਰ, ਸੀਸੀਟੀਵੀ ਕੀ ਮਤਲਬ ਇਹਨੂੰ ਕਿਵੇਂ ਹੈਲਪ ਮਿਲੀ ਤੁਹਾਨੂੰ ਸਭ ਤੋਂ ਜ਼ਿਆਦਾ?
ਵੇਖੋ, ਇਨਵੈਸਟੀਗੇਸ਼ਨ ਹੁੰਦੀਆਂ, ਹਿਊਮਨ ਇੰਟ ਹੁੰਦੀ, ਕਈ ਚੀਜ਼ਾਂ ਇਕੱਠੀਆਂ ਕਰਕੇ ਤੇ ਉਹ ਫਿਰ ਇਹ ਜਿਹੜਾ
ਸਰ, ਗੋਲੀਆਂ ਕਦੇ ਗੱਗੇ ਨੇ ਚਲਾਈਆਂ ਸੀ ਜਾਂ ਹੋਰ ਵੀ ਉਹਦੇ ਸਾਥੀਆਂ ਨੇ ਚਲਾਈਆਂ ਸੀ?
ਗੱਗੀ ਨੇ, ਹਾਲ ਦੀ ਘੜੀ ਤੇ ਗੱਗੀ ਨੇ ਚਲਾਈਆਂ ਸੀਗੀਆਂ ਜੀ।
ਠੀਕ ਹੈ ਜੀ।
ਕਿੰਨੇ ਦਿਨ ਤੋਂ ਰੈਕੀ ਕਰ ਰਹੇ ਸੀ, ਕੁਝ ਇਹ ਪਤਾ ਲੱਗਿਆ? ਜਿਵੇਂ ਅੱਜ ਇੱਕੋ ਦਮ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।
ਵੇਖੋ, ਇਸ ਕੇਸ ਦੇ ਵਿੱਚ ਮੈਂ ਦੱਸਿਆ ਨਾ ਵੀ ਬੰਦੇ ਅਜੇ ਤੱਕ ਆਪਾਂ ਫੜੇ ਹੀ ਆ, ਤੇ ਮੈਂ ਇਮੀਡੀਏਟਲੀ ਤੁਹਾਨੂੰ ਆ ਕੇ ਜਿਹੜਾ ਮਿਲ ਪਿਆ, ਮੈਂ ਕਿਹਾ ਚਲੋ ਆਪਾਂ ਇੰਟਰੈਕਸ਼ਨ ਕਰਨਾ ਜ਼ਰੂਰੀ ਹੈ। ਬਾਕੀ ਜਿਹੜੀ ਇਹ ਆਪਾਂ ਜਦੋਂ ਸਸਟੇਨਡ ਇੰਟਰੋਗੇਸ਼ਨ ਕਰਾਂਗੇ, ਇਹਦੇ ਤੁਹਾਨੂੰ ਸਾਰੇ ਹੀ ਕੁਐਰੀਜ਼ ਜਿਹੜੇ ਕੱਲ ਆਪਾਂ ਉਹਦੇ ਆਨਸਰ।
ਸਰ, ਇੱਕ ਲੋਕਾਂ 'ਚ ਹਾਲੇ ਥੋੜਾ ਜਿਹਾ ਡਰ ਦਾ ਮਾਹੌਲ ਦੁਬਾਰਾ ਪੈਦਾ ਹੋ ਗਿਆ ਬੀਅਰ ਬੈਲ ਕਾਂਡ ਤੋਂ ਬਾਅਦ, ਅੱਜ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਵੀ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ ਇਹਨਾਂ ਤੋਂ, ਤੁਸੀਂ ਥੋੜੇ ਤਗੜੇ ਹੋ। ਬਾਕੀ ਇਹਨਾਂ ਦਾ ਕੋਈ ਆਧਾਰ ਨਹੀਂ ਹੁੰਦਾ ਇਹਨਾਂ ਦਾ।
ਸਰ, ਇਹ ਚਾਰੋਂ ਇੱਕੋ ਥਾਂ ਤੋਂ ਅਰੈਸਟ ਕੀਤੇ ਗਏ?
ਹਾਂ, ਇੱਕ ਜਗ੍ਹਾ ਤੇ।
ਕੋਈ ਇਹਨਾਂ ਨਸ਼ੇ ਦੀ ਪ੍ਰਿਸ਼ਠਭੂਮੀ ਤਾਂ ਨਹੀਂ ਹੈਗੀ ਜੀ, ਬੈਕਗ੍ਰਾਉਂਡ?
ਵੇਖੋ, ਇਹਨਾਂ ਦੇ ਜਿੱਦਾਂ ਹੁਣ ਤੁਸੀਂ ਆਪਣੇ ਜਿਹੜਾ ਮ੍ਰਿਤਕ ਦਾ ਵੇਖ ਲਓ, ਉਹਦੇ ਖਿਲਾਫ ਵੀ ਜਿਹੜੇ 6-7 ਮੁਕੱਦਮੇ ਦਰਜ ਨੇ।
ਨਸ਼ੇ ਦਾ ਵੀ ਹੈਗਾ।
ਹਾਂ, ਉਹਨਾਂ ਦੇ ਵਿੱਚ ਇੱਕ ਨਸ਼ਾ ਐਨਡੀਪੀਐਸ ਐਕਟ ਦਾ ਵੀ ਹੈ। ਜਿਹੜੇ ਦੂਸਰੇ ਆ, ਜਿਹੜਾ ਗੱਗੀ ਲਾਹੌਰੀ ਆ, ਇਹਦੇ ਖਿਲਾਫ ਵੀ ਜਿਹੜੇ 6 ਮੁਕੱਦਮੇ ਦਰਜ ਹੈ, ਦੋ ਅਸਲਾ ਐਕਟ ਦੇ ਨੇ, ਬਾਕੀ ਲੜਾਈਆਂ ਝਗੜਿਆਂ ਦੇ ਸਾਰੇ।
ਸਰ, ਕੋਈ ਇਹ ਤਾਂ ਨਹੀਂ ਵੀ ਨਸ਼ਾ ਵੇਚਣ ਨੂੰ ਲੈ ਕੇ ਇਹਨਾਂ ਦੀ ਕੋਈ ਗੈਂਗਵਾਰ ਹੋਈ ਹੋਵੇ? ਨਸ਼ੇ ਦੀ ਕੋਈ?
ਵੇਖੋ, ਅਜੇ ਤੱਕ ਕੋਈ ਇਦਾਂ ਦੀ ਕੋਈ ਆਪਾਂ ਨੂੰ ਸਰਟਨ ਨਹੀਂ ਹੋਈ। ਇਨਵੈਸਟੀਗੇਸ਼ਨ ਤੋਂ ਬਾਅਦ ਆਪਾਂ ਸਾਰੇ ਹੀ ਐਂਗਲ ਵੇਖਾਂਗੇ। ਦੱਸਿਆ ਨਾ ਵੀ ਆਪਾਂ ਇਹਦੀ ਕਨਸਪੀਰੇਸੀ ਐਂਗਲ ਵੇਖਾਂਗੇ ਵੀ ਕਿਹੜੇ ਕਿਹੜੇ ਇਨਵੋਲਵ ਹੈ, ਕਿੱਦਾਂ ਕਿੱਦਾਂ ਇਹਨਾਂ ਨੇ ਸਾਰਾ ਇਹ ਡਿਜ਼ਾਈਨ ਕੀਤਾ ਇਹਨੂੰ ਮਤਲਬ ਵਾਰਦਾਤ ਨੂੰ।
ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਪਾਉਣ ਦਾ ਇਹਨਾਂ ਦਾ ਟ੍ਰੈਂਡ ਚੱਲਿਆ ਹੈ, ਇਹਨਾਂ ਦਾ ਮਨਸ਼ਾ ਮਗਰ ਇਹ ਤਾਂ ਨਹੀਂ ਵੀ ਆਪਣੇ ਆਪ ਨੂੰ ਹਾਈਲਾਈਟ ਕਰਨ ਦਾ ਹੋਵੇ?
ਵੇਖੋ, ਇਹਨਾਂ ਦੇ ਮਨਾਂ ਦੀਆਂ ਕੀ ਕਹਿ ਸਕਦੇ ਤੁਸੀਂ, ਲੇਕਿਨ ਸੋਸ਼ਲ ਮੀਡੀਆ ਦੇ ਵਿੱਚ ਵੀ ਜਦੋਂ ਕੋਈ ਆਉਂਦਾ ਸੀ ਉੱਤੇ ਕਾਰਵਾਈ ਕਰਦੇ ਆ, ਇਮੀਡੀਏਟਲੀ FIR ਦਰਜ ਕਰਦੇ ਆ।
ਕਿੰਨੇ ਘੰਟੇ ਲੱਗੇ ਸਰ ਪੁਲਿਸ ਨੂੰ?
ਦੇਖੋ, ਸਵੇਰੇ 10:15 ਹੋਇਆ ਸੀ ਤੇ ਹੁਣ ਥੋੜੀ ਦੇਰ ਪਹਿਲਾਂ, 2 ਘੰਟੇ ਪਹਿਲਾਂ ਆਪਾਂ ਇਹਨਾਂ ਨੂੰ ਬੰਦਿਆਂ ਨੂੰ ਆਪਾਂ ਟ੍ਰੇਸ ਕਰ ਲਿਆ ਸੀ। ਹਾਂ।
ਸਰ, ਪਹਿਲਾ ਬੰਦਾ ਤਾਂ ਇਹ ਸੀਗਾ, ਸੈਕੰਡ ਪਲਾਨਰ ਕੌਣ ਸੀ? ਉਹ ਮੇਨ ਰੋਲ ਪਲੇ ਕਰਦੇ ਆ, ਦੂਜਾ ਬੰਦਾ ਕਿਹੜਾ ਮੇਨ, ਮਤਲਬ ਜਿਹਨੇ ਪਲਾਨਿੰਗ ਚ ਪੂਰਾ ਕਾਰ ਕਿਹਨੇ ਚਲਾਈ ਹੈ?
ਚਾਰਾਂ ਚੋਂ ਦੂਜਾ ਕੌਣ ਹੈ?
ਹਾਂ, ਮੈਂ ਉਹੀ ਦੱਸਿਆ ਨਾ, ਇਹ ਸਵੇਰੇ ਤੁਹਾਨੂੰ ਸਾਰਾ
ਪੰਜਵਾਂ ਜਿਹੜਾ ਆਰੋਪੀ ਹੈ ਅੱਜ ਦੱਸ ਦਿਓ ਵੀ ਤਾਂ ਨਹੀਂ ਕਰਦੇ ਮੇਨ ਇਹਨਾਂ ਦੇ ਪਿੱਛੇ?
ਨਹੀਂ, ਮੇਨ ਤੇ ਵੇਖੋ ਗੱਗੀ ਹੈ ਸਾਰਾ, ਇਹੀ ਲੈ ਕੇ ਆਇਆ, ਇਹੀ ਕਰਕੇ ਆਇਆ ਸਾਰਾ। ਹੁਣ ਅਸੀਂ ਨੈਕਸਟ ਜਿਹੜਾ ਅਗਲਾ ਸਾਡਾ ਇਹੀ ਹੈ ਵੀ ਜਿਹੜੇ ਵਾਰਦਾਤ ਦੇ ਟਾਈਮ ਗੱਡੀ ਇਹਨਾਂ ਨੇ ਯੂਜ਼ ਕੀਤੀ ਹੈ, ਪਲੱਸ ਜਿਹੜਾ ਇਹਨਾਂ ਨੇ ਵੈਪਨ ਯੂਜ਼ ਕੀਤਾ ਵਾ, ਉਹ ਰਿਕਵਰੀ ਦਾ ਸਾਡਾ ਮੈਟਰ ਹੈ। ਉਹ ਅਸੀਂ ਤੁਹਾਨੂੰ ਕੱਲ ਅਸੀਂ ਪੁੱਛਗਿੱਛ ਤੋਂ ਬਾਅਦ ਆਪਾਂ ਜੋ ਵੀ ਹੋਇਆ ਤਾਂ ਤੁਹਾਨੂੰ ਉਹ ਦੱਸ ਦਾਂਗੇ।
ਇਹ ਸਕਾਰਪੀਓ ਕਿੰਦੀ ਸੀ ਜਿਹੜੀ ਅੱਜ ਬਲੈਕ ਕਲਰ ਦੀ ਸੀ?
ਜਿਹੜਾ ਮ੍ਰਿਤਕ ਉਹਦੇ ਨਾਮ ਤੇ ਹੈ?
ਉਹ ਇਹ ਵੇਖੋ, ਇਹ ਸੀਗੀ ਉਹਦੇ ਕੋਲ, ਪਰ ਅਜੇ ਤੱਕ ਨਾਮ ਇਹਦਾ ਮੇਰੇ ਖਿਆਲ ਇਹਨਾਂ ਨੇ ਉਹ ਚੈੱਕ ਕਰ ਲਾਂਗੇ ਆਪਾਂ।
ਠੀਕ।